ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ, ਉੱਥੇ ਕਲੈਸ਼ ਹੋਣ ਦੀ ਉਮੀਦਾਂ ਅ, ਲੱਗ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਮ ਬੋਲੇ ਨਹੀਂ ਜਾ ਰਹੇ, ਸਿਰਫ ਦੋ ਨਾਮ ਉਸ ਲਿਸਟ 'ਚੋਂ ਬੋਲੇ ਗਏ ਆ, ਬਾਕੀ ਸਾਰੇ ਨਾਮ ਵੱਖਰੇ ਨੇ। ਲਿਸਟ ਜਿਹੜੀ ਆ ਗਈ, ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋਅ ਕਰੋਗੇ?
ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ
ਯੂਨੀਅਨ ਲਿਸਟ ਜਿਹੜੀ ਆ ਜਾਰੀ ਕੀਤੀ ਗਈ ਆ, ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ। ਇੱਕ ਮਿੰਟ, ਦੱਸਿਓ ਜੀ।
ਫੇਕ ਲਿਸਟ ਬਣਾਈ ਹੋਈ ਆ, ਕਿਸਾਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਲਈ ਜਿਹੜਾ ਉਹਨਾਂ ਦਾ ਸਹੀ ਨਾਮ ਆ, ਆ ਲਿਸਟ ਦੇ ਉੱਪਰ ਬਲਦੇਵ ਸਿੰਘ ਜੀਰਾ, ਜੋ ਬਿਲਕੁਲ ਅੱਗੇ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਸਾਡੀ ਸਹੀ ਲਿਸਟ ਸਾਡੇ
ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ, ਉੱਥੇ ਕਲੈਸ਼ ਹੋਣ ਦੀ ਉਮੀਦਾਂ ਅ, ਲੱਗ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਮ ਬੋਲੇ ਨਹੀਂ ਜਾ ਰਹੇ, ਸਿਰਫ ਦੋ ਨਾਮ ਉਸ ਲਿਸਟ 'ਚੋਂ ਬੋਲੇ ਗਏ ਆ, ਬਾਕੀ ਸਾਰੇ ਨਾਮ ਵੱਖਰੇ ਨੇ। ਲਿਸਟ ਜਿਹੜੀ ਆ ਗਈ, ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋਅ ਕਰੋਗੇ?
ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ
ਯੂਨੀਅਨ ਲਿਸਟ ਜਿਹੜੀ ਆ ਜਾਰੀ ਕੀਤੀ ਗਈ ਆ, ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ। ਇੱਕ ਮਿੰਟ, ਦੱਸਿਓ ਜੀ।
ਫੇਕ ਲਿਸਟ ਬਣਾਈ ਹੋਈ ਆ, ਕਿਸਾਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਲਈ ਜਿਹੜਾ ਉਹਨਾਂ ਦਾ ਸਹੀ ਨਾਮ ਆ, ਆ ਲਿਸਟ ਦੇ ਉੱਪਰ ਬਲਦੇਵ ਸਿੰਘ ਜੀਰਾ, ਜੋ ਬਿਲਕੁਲ ਅੱਗੇ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਸਾਡੀ ਸਹੀ ਲਿਸਟ ਸਾਡੇ
ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ, ਉੱਥੇ ਕਲੈਸ਼ ਹੋਣ ਦੀ ਉਮੀਦਾਂ ਅ, ਲੱਗ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਮ ਬੋਲੇ ਨਹੀਂ ਜਾ ਰਹੇ, ਸਿਰਫ ਦੋ ਨਾਮ ਉਸ ਲਿਸਟ 'ਚੋਂ ਬੋਲੇ ਗਏ ਆ, ਬਾਕੀ ਸਾਰੇ ਨਾਮ ਵੱਖਰੇ ਨੇ। ਲਿਸਟ ਜਿਹੜੀ ਆ ਗਈ, ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋਅ ਕਰੋਗੇ?
ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ
ਯੂਨੀਅਨ ਲਿਸਟ ਜਿਹੜੀ ਆ ਜਾਰੀ ਕੀਤੀ ਗਈ ਆ, ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ। ਇੱਕ ਮਿੰਟ, ਦੱਸਿਓ ਜੀ।
ਫੇਕ ਲਿਸਟ ਬਣਾਈ ਹੋਈ ਆ, ਕਿਸਾਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਲਈ ਜਿਹੜਾ ਉਹਨਾਂ ਦਾ ਸਹੀ ਨਾਮ ਆ, ਆ ਲਿਸਟ ਦੇ ਉੱਪਰ ਬਲਦੇਵ ਸਿੰਘ ਜੀਰਾ, ਜੋ ਬਿਲਕੁਲ ਅੱਗੇ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਸਾਡੀ ਸਹੀ ਲਿਸਟ ਸਾਡੇ
ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ, ਉੱਥੇ ਕਲੈਸ਼ ਹੋਣ ਦੀ ਉਮੀਦਾਂ ਅ, ਲੱਗ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਮ ਬੋਲੇ ਨਹੀਂ ਜਾ ਰਹੇ, ਸਿਰਫ ਦੋ ਨਾਮ ਉਸ ਲਿਸਟ 'ਚੋਂ ਬੋਲੇ ਗਏ ਆ, ਬਾਕੀ ਸਾਰੇ ਨਾਮ ਵੱਖਰੇ ਨੇ। ਲਿਸਟ ਜਿਹੜੀ ਆ ਗਈ, ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋਅ ਕਰੋਗੇ?
ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ
ਯੂਨੀਅਨ ਲਿਸਟ ਜਿਹੜੀ ਆ ਜਾਰੀ ਕੀਤੀ ਗਈ ਆ, ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ। ਇੱਕ ਮਿੰਟ, ਦੱਸਿਓ ਜੀ।
ਫੇਕ ਲਿਸਟ ਬਣਾਈ ਹੋਈ ਆ, ਕਿਸਾਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਲਈ ਜਿਹੜਾ ਉਹਨਾਂ ਦਾ ਸਹੀ ਨਾਮ ਆ, ਆ ਲਿਸਟ ਦੇ ਉੱਪਰ ਬਲਦੇਵ ਸਿੰਘ ਜੀਰਾ, ਜੋ ਬਿਲਕੁਲ ਅੱਗੇ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਸਾਡੀ ਸਹੀ ਲਿਸਟ ਸਾਡੇ
ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ, ਉੱਥੇ ਕਲੈਸ਼ ਹੋਣ ਦੀ ਉਮੀਦਾਂ ਅ, ਲੱਗ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਮ ਬੋਲੇ ਨਹੀਂ ਜਾ ਰਹੇ, ਸਿਰਫ ਦੋ ਨਾਮ ਉਸ ਲਿਸਟ 'ਚੋਂ ਬੋਲੇ ਗਏ ਆ, ਬਾਕੀ ਸਾਰੇ ਨਾਮ ਵੱਖਰੇ ਨੇ। ਲਿਸਟ ਜਿਹੜੀ ਆ ਗਈ, ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋਅ ਕਰੋਗੇ?
ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ
ਲਿਸਟ ਜਿਹੜੀ ਆ ਜਾਰੀ ਕੀਤੀ ਗਈ ਆ, ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ। ਇੱਕ ਮਿੰਟ,
ਫੇਕ ਲਿਸਟ ਬਣਾਈ ਹੋਈ ਆ, ਕਿਸਾਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਦੱਸਿਓ ਜੀ।
ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਲਈ ਜਿਹੜਾ ਉਹਨਾਂ ਦਾ ਸਹੀ ਨਾਮ ਆ, ਆਹ ਲਿਸਟ ਦੇ ਉੱਪਰ ਬਲਦੇਵ ਸਿੰਘ ਜੀਰਾ, ਜੋ ਬਿਲਕੁਲ ਅੱਗੇ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਸਾਡੀ ਸਹੀ ਲਿਸਟ ਸਾਡੀ।
ਕਿਸਾਨਾਂ ਦਾ ਤੇ ਹਰਿਆਣਾ ਐਡਮਿਨਿਸਟ੍ਰੇਟਿਵ ਜਿਹੜੀ ਬੈਰੀਕੇਡਿੰਗ ਕੀਤੀ ਆ, ਉੱਥੇ ਕਲੈਸ਼ ਹੋਣ ਦੀ ਉਮੀਦਾਂ ਅ, ਲੱਗ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਲਿਸਟ ਆ ਰਹੀ ਹੈ ਉਹਦੇ ਵਿੱਚੋਂ ਨਾਮ ਬੋਲੇ ਨਹੀਂ ਜਾ ਰਹੇ, ਸਿਰਫ ਦੋ ਨਾਮ ਉਸ ਲਿਸਟ 'ਚੋਂ ਬੋਲੇ ਗਏ ਆ, ਬਾਕੀ ਸਾਰੇ ਨਾਮ ਵੱਖਰੇ ਨੇ। ਲਿਸਟ ਜਿਹੜੀ ਆ ਗਈ, ਇੱਕ ਵਾਰ ਲਿਸਟ ਇੱਕ ਵਾਰ ਲਿਸਟ ਸ਼ੋਅ ਕਰੋਗੇ?
ਲਿਸਟ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਵੱਲੋਂ
ਲਿਸਟ ਜਿਹੜੀ ਆ ਜਾਰੀ ਕੀਤੀ ਗਈ ਆ, ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੀ ਲਿਸਟ ਹੈ। ਇੱਕ ਮਿੰਟ, ਦੱਸਿਓ ਜੀ।
ਫੇਕ ਲਿਸਟ ਬਣਾਈ ਹੋਈ ਆ, ਕਿਸਾਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਉਹਨਾਂ ਦੇ ਲਈ ਜਿਹੜਾ ਉਹਨਾਂ ਦਾ ਸਹੀ ਨਾਮ ਆ, ਆਹ ਲਿਸਟ ਦੇ ਉੱਪਰ ਬਲਦੇਵ ਸਿੰਘ ਜੀਰਾ, ਜੋ ਬਿਲਕੁਲ ਅੱਗੇ ਸਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਪੁਸ਼ਬੈਕ ਕੀਤਾ ਜਾਵੇ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬਿਲਕੁਲ ਸਾਡੀ ਸਹੀ ਲਿਸਟ ਸਾਡੀ।